ਉਸ ਮਾਲਕ ਵਾਹਿਗੁਰੂ ਨੂੰ ਬਾਹਰ ਖੁੱਲ੍ਹੀਆਂ ਅੱਖਾਂ ਦੇ ਨਾਲ ਦੇਖਣ ਦੀ ਜੁਗਤ। ਸਿਮਰਨ ਕਰਨ ਵਾਲਾ ਜੀਵ ਆਪਣਾ ਕੰਮਕਾਰ ਵੀ ਕਰਦਾ ਰਹਿੰਦਾ ਤੇ ਮਾਲਕ ਵਾਹਿਗੁਰੂ ਦੇ ਦਰਸ਼ਨ ਵੀ ਕਰਦਾ ਰਹਿੰਦਾ। ਗੁਰਬਾਣੀ ਦੇ ਵਿੱਚ ਸਾਨੂੰ ਇਹ ਬਹੁਤ ਵਾਰ ਸਮਝਾਇਆ ਗਿਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹਰ ਇੱਕ ਜਗ੍ਹਾ ਦੇ ਵਿੱਚ ਸਮਾਈ ਹੋਈ ਹੈ। ਸੋ ਨਾਮ ਅਭਿਆਸੀ ਉਸੇ ਹੀ ਜੋਤ ਦੇ ਦਰਸ਼ਨ ਕਰ ਕਰਕੇ ਆਪਣਾ ਜੀਵਨ ਬਤੀਤ ਕਰਦਾ ਹੈ। ਹੁਣ ਖੁੱਲ੍ਹੀਆਂ ਅੱਖਾਂ ਦੇ ਨਾਲ ਮਾਲਕ ਵਾਹਿਗੁਰੂ ਦੇ ਨਾਲ ਕਿਵੇਂ ਜੁੜਿਆ ਜਾਵੇ, ਉਹ ਕੀ ਤਰੀਕਾ ਹੈ, ਉਹ ਕੀ ਜੁਗਤ ਹੈ? ਸੁਣਨ ਨੂੰ ਬੜਾ ਅਜੀਬ ਜਿਹਾ ਲੱਗਦਾ ਹੈ ਕਿ ਅੱਖਾਂ ਬੰਦ ਕਰਦੇ ਹੋਏ ਤਾਂ ਆਪਾਂ ਸੁਣਿਆ ਹੈ ਕਿ ਅੱਖਾਂ ਬੰਦ ਕਰਕੇ ਭਗਤੀ ਕਰਨੀ ਹੈ, ਪਰ ਕੀ ਅਸੀਂ ਖੁੱਲ੍ਹੀਆਂ ਅੱਖਾਂ ਦੇ ਨਾਲ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਨੂੰ, ਪ੍ਰਕਾਸ਼ ਨੂੰ ਵੇਖ ਸਕਦੇ ਹਾਂ? ਕੀ ਅਸੀਂ ਉਸ ਦੇ ਦਰਸ਼ਨਾਂ ਦਾ ਆਨੰਦ ਲੈ ਸਕਦੇ ਹਾਂ? ਭੈਣ ਜੀ ਹਰਪ੍ਰੀਤ ਕੌਰ ਆਪਾਂ ਨੂੰ ਕਮੈਂਟ ਲਿਖਦੇ ਆ, ਵਾਹਿਗੁਰੂ ਜੀ ਜਦੋਂ ਆਪਾਂ ਨੱਕ ਤੇ ਧਿਆਨ ਕੇਂਦਰਿਤ ਕਰਦੇ ਹਾਂ, ਸਾਹਮਣੇ ਆਪਾਂ ਨੂੰ ਦੋ ਦੋ ਚੀਜ਼ਾਂ ਨਜ਼ਰ ਪੈਂਦੀਆਂ, ਕਿਰਪਾ ਕਰਕੇ ਜ਼ਰੂਰ ਦੱਸਣਾ ਕਿ ਧਿਆਨ ਕਿਵੇਂ ਕੇਂਦਰਿਤ ਕਰਨਾ ਹੈ, ਕੋਸ਼ਿਸ਼ ਕਰਨ ਤੇ ਵੀ ਧਿਆਨ ਨਹੀਂ ਲੱਗਦਾ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਜੋ ਸਾਡੀ ਸ਼ੁਰੂਆਤ ਆ ਉਹ ਹੋਣੀ ਹੈ ਰਸਨਾ ਤੋਂ। ਰਸਨਾ ਤੋਂ ਆਪਾਂ ਸ਼ੁਰੂਆਤ ਐਸੀ ਕਰਨੀ ਆ ਕਿ ਇਹ ਜੋ ਗੁਰਮੰਤਰ ਆ ਇਹ ਇੱਕ ਮਾਲਾ ਦਾ ਰੂਪ ਧਾਰਨ ਕਰ ਲਵੇ, ਉਹ ਮਾਲਾ ਜੋ ਕਿ ਹਰ ਸਮੇਂ ਚੱਲਦੀ ਰਹੇ। ਵਾਹਿਗੁਰੂ ਵਾਹਿਗੁਰੂ। ਗੁਰਮੰਤਰ ਦੇ ਨਾਲ ਗਹਿਰਾ ਪਿਆਰ ਪੈ ਜਾਵੇ ਕਿ ਸਾਨੂੰ ਇਹ ਭੁੱਲੇ ਨਾ। ਹੌਲੀ ਹੌਲੀ ਵਿਚਰਦਿਆਂ ਵਿਚਰਦਿਆਂ ਦਿਨ ਜਿਵੇਂ ਬੀਤ ਜਾਣਗੇ, ਇਹ ਗੁਰਮੰਤਰ ਅੰਤਰਗਤ ਹੁੰਦਾ ਜਾਵੇਗਾ। ਜੋ ਰਸਨਾ ਹੈ ਉਹ ਖਾਮੋਸ਼ ਹੁੰਦੀ ਜਾਵੇਗੀ। ਮਨ ਇੱਕ ਅਲੱਗ ਹੀ ਸਰੂਰ ਦੇ ਵਿੱਚ, ਖੁਮਾਰੀ ਦੇ ਵਿੱਚ ਘੁੰਮੇਗਾ। ਜਦੋਂ ਮਨ ਅਜਿਹੀ ਅਵਸਥਾ ਦੇ ਵਿੱਚ ਘੁੰਮਦਾ ਹੈ ਤਾਂ ਇਹ ਹੈ ਜੀ ਮਨ ਦਾ ਸਹਿਜ। ਹੁਣ ਸਹਿਜ ਵਿੱਚ ਗਏ ਹੋਏ ਮਨ ਦੇ ਕੋਲੋਂ ਜੋ ਮਰਜ਼ੀ ਕਰਵਾ ਲਓ, ਜਿੱਥੇ ਮਰਜ਼ੀ ਧਿਆਨ ਲਗਵਾ ਲਓ, ਜਿੱਥੇ ਮਰਜ਼ੀ ਇਹਦਾ ਆਸਣ ਲਗਵਾ ਲਓ। ਹੁਣ ਵਾਹਿਗੁਰੂ ਜੋ ਆਪ ਗੱਲ ਕਰ ਰਹੇ ਹੋ ਕਿ ਜਦੋਂ ਆਪਾਂ ਨੱਕ ਦੀ ਨੋਕ ਤੇ ਸਾਹਮਣੇ ਵੇਖਦੇ ਹਾਂ ਤਾਂ ਉੱਥੇ ਧਿਆਨ ਕੇਂਦਰਿਤ ਨਹੀਂ ਹੁੰਦਾ, ਬਟ ਜਦੋਂ ਆਪਾਂ ਸਹਿਜ ਬਣਾ ਕੇ ਇੱਥੇ ਵੇਖਦੇ ਹਾਂ ਤਾਂ ਮਨ ਦੀ ਜੋ ਇਕਾਗਰਤਾ ਹੈ ਉਹ ਬਣੀ ਹੋਣ ਕਰਕੇ ਮਨ ਦਾ ਆਸਣ ਇੱਥੇ ਸਹਿਜ ਹੀ ਲੱਗ ਜਾਂਦਾ ਤੇ ਇੱਥੇ ਆਪਾਂ ਨੂੰ ਫਿਰ ਸ਼ਬਦ ਵੀ ਸੁਣਾਈ ਦਿੰਦੇ ਆ। ਸੋ ਧਿਆਨ ਆਪਾਂ ਉੱਥੇ ਰੱਖਣਾ ਹੈ, ਦੇਖਣਾ ਸਾਹਮਣੇ ਹੈ, ਧਿਆਨ ਅਨਹਦ ਸ਼ਬਦਾਂ ਦੇ ਵਿੱਚ, ਨਾਮ ਦੇ ਵਿੱਚ ਰੱਖਣਾ ਹੈ। ਜਦੋਂ ਪਹਿਲਾਂ ਪਹਿਲਾਂ ਇਹ ਪ੍ਰੈਕਟਿਸ ਕੋਈ ਵੀ ਜੀਵ ਕਰਦਾ ਆ ਤਾਂ ਉਹਦੀਆਂ ਅੱਖਾਂ 'ਤੇ ਥੋੜ੍ਹਾ ਜਿਹਾ ਦਬਾਅ ਪੈਂਦਾ ਹੈ। ਜਦੋਂ ਵੀ ਦਬਾਅ ਪਵੇ ਤਾਂ ਆਪਾਂ ਇਹ ਵਿਧੀ ਥੋੜ੍ਹੇ ਚਿਰ ਲਈ ਛੱਡ ਦੇਣੀ ਹੈ। ਜਦੋਂ ਫੇਰ ਅੱਖਾਂ ਠੀਕ ਹੋ ਜਾਣ ਤਾਂ ਫੇਰ ਦੁਬਾਰਾ ਆਪਾਂ ਇਹ ਕਰਨਾ ਸਟਾਰਟ ਕਰਨਾ। ਹੁਣ ਜਿੱਥੋਂ ਵੀ ਵਾਹਿਗੁਰੂ ਜੀ ਤੁਸੀਂ ਇਹ ਵਿਧੀ ਸੁਣੀ ਹੈ, ਆਪ ਉਹਨਾਂ ਗੁਰਮੁਖ ਪਿਆਰਿਆਂ ਦੇ ਨਾਲ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ ਵਿਚਾਰ ਜ਼ਰੂਰ ਕਰੋ ਕਿ ਧਿਆਨ ਅਸੀਂ ਕਿਵੇਂ ਕੇਂਦਰਿਤ ਕਰੀਏ, ਕਿਉਂਕਿ ਆਪਾਂ ਇੱਥੇ ਧਿਆਨ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਡਾ ਧਿਆਨ ਨਹੀਂ ਲੱਗਦਾ। ਸੋ ਮੇਨ ਕਾਰਨ ਇਹ ਹੈ ਕਿ ਸਾਡੇ ਮਨ ਦਾ ਹਜੇ ਸਹਿਜ ਨਹੀਂ ਬਣਿਆ। ਜਦੋਂ ਮਨ ਦਾ ਸਹਿਜ ਬਣੇਗਾ ਫਿਰ ਆਪਾਂ ਇਹਦਾ ਜੋ ਮਨ ਆ, ਇਹਦਾ ਆਸਣ ਜਿੱਥੇ ਮਰਜ਼ੀ ਲਗਵਾ ਸਕਦੇ ਹਾਂ, ਜਿੱਥੇ ਮਰਜ਼ੀ ਆਪਾਂ ਇਹਨੂੰ ਧਿਆਨ ਰੂਪ ਦੇ ਵਿੱਚ ਬਿਠਾ ਸਕਦੇ ਹਾਂ। ਸੋ ਇਸੇ ਕਰਕੇ ਜੋ ਸ਼ੁਰੂਆਤ ਹੁੰਦੀ ਹੈ ਉਹ ਵਾਹਿਗੁਰੂ ਗੁਰੂ ਮੰਤਰ ਤੋਂ ਹੁੰਦੀ ਹੈ। ਜਿਉਂ-ਜਿਉਂ ਨਾਮ ਸੁਣਾਈ ਦਿੰਦਾ ਹੈ, ਮਨ ਨੂੰ ਅਲੱਗ ਹੀ ਖੁਮਾਰੀ ਚੜ੍ਹਦੀ ਹੈ। ਦੁਨੀਆ 'ਤੇ ਆਪਾਂ ਵੇਖਿਆ ਹੈ ਕਿ ਜੀਵ ਦੁਨੀਆ ਦੇ ਵਿੱਚ ਵਿਚਰਨ ਵਾਸਤੇ, ਆਨੰਦ ਲੈਣ ਵਾਸਤੇ, ਖੁਸ਼ਹਾਲੀ ਲੈਣ ਵਾਸਤੇ ਇੱਕ ਦੁਨਿਆਵੀ ਨਸ਼ਾ ਕਰਦੇ ਨੇ, ਜਿਵੇਂ ਕਿ ਡੋਡੇ, ਫੀਮ ਜਾਂ ਅੱਜ ਕੱਲ੍ਹ ਚਿੱਟਾ ਵੀ ਹੋ ਗਿਆ। ਪਰ ਜੇ ਆਪਾਂ ਨਾਮ ਅਭਿਆਸੀ ਦੀ ਗੱਲ ਕਰੀਏ, ਨਾਮ ਅਭਿਆਸੀ ਨੂੰ ਵੀ ਅਜਿਹੀ ਹੀ ਖੁਮਾਰੀ ਚੜ੍ਹਦੀ ਆ, ਨਸ਼ਾ ਚੜ੍ਹਦਾ ਹੈ, ਪਰ ਉਹ ਨਸ਼ਾ ਨਾਮ ਦਾ ਹੈ ਅਤੇ ਹਮੇਸ਼ਾ ਹੀ ਜੀਵ ਨੂੰ ਚੜ੍ਹਿਆ ਰਹਿੰਦਾ ਹੈ। ਉਹ ਨਸ਼ਾ ਕਰਨ ਦੇ ਨਾਲ ਸਰੀਰ ਦਾ, ਪੈਸਿਆਂ ਦਾ, ਪਰਿਵਾਰ ਦਾ, ਸਭ ਦਾ ਨੁਕਸਾਨ ਹੁੰਦਾ ਹੈ, ਪਰ ਇਹ ਨਸ਼ਾ ਕਰਨ ਦੇ ਨਾਲ ਹਰ ਇੱਕ ਜੀਵ ਨੂੰ ਭਲਾ ਹੀ ਭਲਾ ਹੁੰਦਾ ਹੈ ਅਤੇ ਜੀਵ ਮਹਾ ਆਨੰਦ ਦੇ ਵਿੱਚ ਡੁਬਕੀਆਂ ਲਾਉਂਦਾ ਹੈ। ਲੋੜ ਹੈ ਸਾਨੂੰ ਉਹਨਾਂ ਵਿਚਾਰਾਂ ਫੁਰਨਿਆਂ ਦੇ ਵਿੱਚੋਂ ਨਿਕਲਣ ਦੀ ਅਤੇ ਇਸ ਨਾਮ ਦੇ ਵਿੱਚ ਧਿਆਨ ਲਾਉਣ ਦੀ। ਆਪਣੇ ਇਸੇ ਚੈਨਲ ਦੇ ਉੱਤੇ ਨਾਮ ਵਿਚਾਰ ਦੇ ਉੱਤੇ ਕੁਝ ਦਿਨ ਪਹਿਲਾਂ ਹੀ ਮਨ ਨੂੰ ਖੁਮਾਰੀ ਚੜ੍ਹਾਉਣ ਵਾਲਾ ਸਿਮਰਨ ਆਪਾਂ ਸ਼ਾਇਦ ਅੱਧੇ ਘੰਟੇ ਦਾ ਪਾਇਆ ਹੈ ਅਤੇ ਥੋੜ੍ਹੇ ਦਿਨ ਪਹਿਲਾਂ ਆਪਾਂ ਪੰਤਾਲੀ ਮਿੰਟਾਂ ਦਾ ਵੀ ਪਾਇਆ ਹੈ। ਜੇ ਕੋਈ ਜੀਵ ਆਪਣੇ ਮਨ ਦਾ ਸਹਿਜ ਬਣਾ ਕੇ ਉਸ ਖੁਮਾਰੀ ਦਾ, ਉਸ ਨਸ਼ੇ ਦਾ ਆਨੰਦ ਲੈਣਾ ਚਾਹੁੰਦਾ ਹੈ ਤਾਂ ਵੀਡੀਓ ਤੁਸੀਂ ਦੇਖ ਲੈਣਾ। ਜਿਵੇਂ ਸਿਮਰਨ ਕੀਤਾ ਹੈ ਉਸੇ ਤਰ੍ਹਾਂ ਹੀ ਹੈੱਡਫੋਨ ਲਗਾ ਕੇ ਸਿਮਰਨ ਕਰਨਾ, ਇਹ ਆਪਾਂ ਰੋਜ਼ਾਨਾ ਹੀ ਕਰਨਾ ਹੁੰਦਾ ਹੈ। ਤਾਂ ਕਰਕੇ ਅਭਿਆਸ ਜ਼ਰੂਰੀ ਹੈ। ਜਿਉਂ-ਜਿਉਂ ਅਭਿਆਸ ਕਰਾਂਗੇ ਮਨ ਸਹਿਜ ਵਿੱਚ ਚਲਾ ਜਾਵੇਗਾ। ਇੱਕ ਗੱਲ ਦਾ ਖਿਆਲ ਰੱਖਣਾ, ਜੇ ਜੇ ਮਨ ਦਾ ਸਹਿਜ ਨਹੀਂ ਬਣਿਆ ਤਾਂ ਆਪਾਂ ਇਹ ਵਿਧੀ ਇਸਤੇਮਾਲ ਨਹੀਂ ਕਰਨੀ। ਹਜੇ ਸਾਨੂੰ ਲੋੜ ਹੈ ਵਾਹਿਗੁਰੂ ਗੁਰੂ ਮੰਤਰ ਦੇ ਅਭਿਆਸ ਦੀ, ਜੋ ਕਿ ਆਪਾਂ ਆਪਣੇ ਪਰਿਵਾਰ ਦੇ ਵਿੱਚ, ਇਕਾਂਤ ਵਿੱਚ ਬੈਠ ਕੇ ਜਾਂ ਸੰਗਤ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ। ਮਨ ਦਾ ਸਹਿਜ ਬਣਨ 'ਤੇ ਜੋ ਸਾਡੇ ਸੁਆਸ ਆ, ਇਹਨਾਂ ਦਾ ਜੋ ਸੰਤੁਲਨ ਵਿਗੜਿਆ ਹੈ, ਪੌਣ ਦਾ ਸੰਤੁਲਨ, ਇਹ ਸੈੱਟ ਹੋ ਜਾਂਦਾ। ਅਤੇ ਜਦੋਂ ਆਪਾਂ ਇਹ ਵਾਲੀ ਵਿਧੀ ਲਾਉਂਦੇ ਹਾਂ, ਸਾਹਮਣੇ ਵੇਖਣ ਵਾਲੀ ਅੱਖਾਂ ਖੁੱਲ੍ਹੀਆਂ ਦੇ ਨਾਲ, ਨੇਤਰਾਂ ਦੇ ਨਾਲ ਆਪਾਂ ਕੀ ਕਰਦੇ ਹਾਂ ਕਿ ਜਿਵੇਂ ਨੇਤਰ ਆਪਾਂ ਪੂਰੇ ਖੋਲ੍ਹ ਕੇ ਰੱਖਦੇ ਹਾਂ, ਇਹ ਨੇਤਰ ਆਪਾਂ ਕੁਝ ਕੁ ਪਰਸੈਂਟ ਖੋਲ੍ਹਣੇ ਨੇ।
ਬਹੁਤ ਘੱਟ ਨੇਤਰ ਖੋਲ੍ਹ ਕੇ ਸਾਹਮਣੇ ਜਦੋਂ ਆਪਾਂ ਨੱਕ ਦੀ ਨੋਕ ਤੇ ਵੇਖਦੇ ਹਾਂ ਤਾਂ ਇੱਥੇ ਹੀ ਕਈ ਜੀਵਾਂ ਦੀ ਜੋ ਦ੍ਰਿਸ਼ਟੀ ਹੈ ਉਹ ਬਣ ਜਾਂਦੀ ਹੈ ਤੇ ਉਹਨਾਂ ਨੂੰ ਉਸ ਪਰਮਾਤਮਾ ਦੇ ਪ੍ਰਕਾਸ਼ ਦੇ ਦਰਸ਼ਨ ਹੋ ਜਾਂਦੇ ਨੇ। ਇਸ ਕਰਕੇ ਆਪਾਂ ਜਦੋਂ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਜਾਂ ਨਾਮ ਅਭਿਆਸੀਆਂ ਨੂੰ ਵੇਖਦੇ ਹਾਂ ਤਾਂ ਉਹਨਾਂ ਦੇ ਆਪਾਂ ਨੇਤਰ ਜੋ ਨੇ ਕਦੀ ਵੀ ਪੂਰੇ ਖੁੱਲ੍ਹੇ ਨਹੀਂ ਦੇਖਦੇ, ਉਹਨਾਂ ਦੇ ਨੇਤਰ ਅੱਧੇ ਹੀ ਰਹਿੰਦੇ ਨੇ ਜਾਂ ਕਈ ਵਾਰ ਉਹ ਅੱਧ ਤੋਂ ਵੀ ਘੱਟ ਖੋਲ੍ਹਦੇ ਨੇ। ਇਹ ਨਿਸ਼ਾਨੀ ਹੈ ਕਿ ਉਹ ਸੰਸਾਰ ਦੇ ਵਿੱਚ ਵੀ ਵਿਚਰ ਰਹੇ ਆ ਤੇ ਨਾਲ ਕਰਤਾਰ ਦੇ ਨਾਲ ਵੀ ਇੱਕ ਜੋ ਕਨੈਕਸ਼ਨ ਹੈ ਉਹ ਜੋੜ ਕੇ ਰੱਖਿਆ ਹੈ। ਸੋ ਆਪਾਂ ਵੀ ਇਹ ਵਾਲਾ ਕਨੈਕਸ਼ਨ ਜੋੜ ਕੇ ਰੱਖਣਾ ਹੈ। ਹਰ ਸਮੇਂ ਤਾਂ ਆਪਾਂ ਅੱਖਾਂ ਬੰਦ ਕਰ ਨਹੀਂ ਸਕਦੇ। ਜੋ ਅਨਹਦ ਸ਼ਬਦ ਆ ਉਹ ਖੁੱਲ੍ਹਿਆਂ ਤੇ ਵੀ ਸੁਣਦੇ ਆ, ਅੱਖਾਂ ਬੰਦ ਤੇ ਵੀ ਸੁਣਦੇ ਆ। ਤੇ ਇਹ ਜੋ ਦ੍ਰਿਸ਼ਟੀ ਕਿਸੇ ਨੂੰ ਬਣਾਉਣੀ ਆ ਗਈ, ਜਿੱਥੇ ਮਨ ਇੱਕ ਦ੍ਰਿਸ਼ਟ ਹੋ ਜਾਂਦਾ, ਤਾਂ ਉਹ ਜੀਵ ਵੀ ਹਰ ਸਮੇਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਰਹਿ ਸਕਦਾ ਹੈ। ਅਲੱਗ-ਅਲੱਗ ਜੀਵਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਅਨੁਭਵ ਹੁੰਦੇ ਆ। ਸੋ ਕਈ ਜੀਵ ਇਹ ਵੀ ਕਹਿ ਦਿੰਦੇ ਆ ਕਿ ਸਾਡੇ ਮਨ ਦਾ ਸਹਿਜ ਨਹੀਂ ਬਣਦਾ, ਅਸੀਂ ਬਥੇਰੀ ਕੋਸ਼ਿਸ਼ ਕਰਦੇ ਹਾਂ, ਬਥੇਰਾ ਸਿਮਰਨ ਕਰਦੇ ਹਾਂ। ਵਾਹਿਗੁਰੂ ਜੋ ਸਿਮਰਨ ਹੈ ਉਹ ਧੱਕੇ ਦੇ ਨਾਲ ਨਹੀਂ ਕਰਨਾ, ਜ਼ੋਰ ਦੇ ਨਾਲ ਨਹੀਂ ਕਰਨਾ, ਇਹਦਾ ਇੱਕੋ ਇੱਕ ਤਰੀਕਾ ਹੈ ਕਿ ਪਿਆਰ ਦੇ ਨਾਲ ਕਰਨਾ ਹੈ। ਗੁਰਬਾਣੀ ਦੇ ਵਿੱਚ ਸਾਨੂੰ ਇੱਕ ਵਿਧੀ ਦੱਸੀ ਹੈ ਕਿ ਕਿਵੇਂ ਤੁਸੀਂ ਉਹ ਸਿਮਰਨ ਕਰਨਾ ਆ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਮਨ ਬੱਚੇ ਤੇ ਬਹੁਤ ਖੁਸ਼ ਹੁੰਦੇ ਨੇ। ਮਹਾਰਾਜ ਕਹਿੰਦੇ ਨੇ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਸਿਮਰਨ ਜਦੋਂ ਵੀ ਕਰਨਾ ਬੜੇ ਹੀ ਪਿਆਰ, ਸਤਿਕਾਰ, ਪ੍ਰੇਮ ਭਾਵਨਾ ਦੇ ਨਾਲ ਕਰਨਾ ਹੈ, ਤਾਂ ਜੋ ਸਾਨੂੰ ਵੀ ਉਸ ਨਾਮ ਦੀਆਂ ਮਹਿਕਾਂ ਆਉਣੀਆਂ ਸ਼ੁਰੂ ਹੋ ਜਾਣ। ਅਸੀਂ ਵੀ ਉਸ ਇਲਾਕੇ ਦੇ ਵਿੱਚ ਆਪਣੇ ਮਨ ਦਾ ਪ੍ਰਵੇਸ਼ ਕਰਵਾ ਦਈਏ ਜਿੱਥੇ ਅਨਹਦ ਸ਼ਬਦਾਂ ਦੀ ਧੁਨਕਾਰ ਪੈਂਦੀ ਹੈ। ਹਜੇ ਸਾਡਾ ਮਨ ਨੌ ਦੁਆਰਾਂ ਦੇ ਵਿੱਚ ਹੋਣ ਕਰਕੇ ਮਾਇਆ ਦੇ ਇਸ ਬੰਦੀਖਾਨੇ ਦੇ ਵਿੱਚ ਕੈਦ ਹੈ, ਜਿੱਥੋਂ ਸਿਰਫ ਸਾਨੂੰ ਇਹ ਨਾਮ ਹੀ ਛੁਡਾ ਸਕਦਾ ਹੈ। ਸੋ ਜਦੋਂ ਵੀ ਸਿਮਰਨ ਕਰਨਾ ਹੈ ਬੜੇ ਹੀ ਪਿਆਰ ਦੇ ਨਾਲ ਕਰਨਾ ਹੈ। ਜਿਵੇਂ ਦੁੱਧ ਨੂੰ ਰਿੜਕਿਆ ਜਾਂਦਾ ਹੈ ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ, ਤਾਂ ਜੋ ਮੱਖਣ ਬਣ ਕੇ ਉੱਪਰ ਆ ਜਾਵੇ। ਜੇ ਕਾਹਲੀ ਕਰਾਂਗੇ ਤਾਂ ਮੱਖਣ ਨਿਕਲਦਾ ਨਹੀਂ, ਵਿੱਚੇ ਘੁਲ ਜਾਂਦਾ। ਇਸੇ ਤਰ੍ਹਾਂ ਆਪਾਂ ਕੋਈ ਵੀ ਤੱਤ, ਕੋਈ ਵੀ ਸਵਾਸ ਵਿਅਰਥ ਨਹੀਂ ਜਾਣ ਦੇਣਾ। ਜਿਉਂ ਹੀ ਬੋਲਣਾ ਹੈ ਵਾਹਿਗੁਰੂ, ਆਪਣੇ ਧਿਆਨ ਨੂੰ ਇਸ ਸ਼ਬਦ ਦੇ ਨਾਲ ਨਾਲ ਲੈ ਕੇ ਜਾਣਾ ਹੈ।
ਜਿੰਨੀ ਗਹਿਰਾਈ ਦੇ ਵਿੱਚ ਸਾਡਾ ਮਨ ਇਸ ਸ਼ਬਦ ਦੇ ਨਾਲ ਟਰੈਵਲ ਕਰੇਗਾ, ਓਨਾ ਹੀ ਮਨ ਦਾ ਸਹਿਜ ਬਣੇਗਾ, ਓਨਾ ਹੀ ਮਨ ਜ਼ਿਆਦਾ ਧਿਆਨ ਦੇ ਵਿੱਚ ਉਤਰੇਗਾ।